ਸੈਰ ਕਰਦੇ ਕਰਦੇ ਅੱਜ ਆਪਾਂ ਜਾਵਾਂਗੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲਮਗੀਰ ਸਾਹਿਬ ਤੇ ਪੈਦਲ ਹੀ ਜਾਵਾਂਗੇ ਅੱਜ ਆਪਾਂ, ਜੋ ਕਿ ਆਪਣੇ ਘਰ ਤੋਂ ਲਗਭਗ ਨੌ ਦਸ ਕਿਲੋਮੀਟਰ ਹੈਗਾ। ਤੋਂ ਮੋਬਾਈਲ ਇੱਥੇ ਧਿਆਨ ਨਾਲ ਫੜੀਆਂ, ਨਸ਼ੇੜੀ ਘੁੰਮਦੇ ਪਏ ਆ, ਧਿਆਨ ਨਾਲ ਰੱਖ। ਬਸ ਪਿੱਛੋਂ ਮੋਬਾਈਲ ਕੋਈ ਧਿਆਨ ਰੱਖੀ, ਪਿੱਛੋਂ ਕੋਈ ਮੋਟਰਸਾਈਕਲ ਵਾਲਾ ਮੋਬਾਈਲ ਨਾ ਤੇਰੇ ਹੱਥ ਚੋਂ ਖੋਹ ਕੇ ਲੈ ਜੇ। ਉਹਨਾਂ ਨੇ ਐਂ ਹੀ ਫੜਨਾ, ਨਾਲ ਲੈ ਜਾਣਾ ਖਿੱਚ ਕੇ। ਤਾਂ ਹੀ ਨਹੀਂ ਕੱਢਦਾ ਪਿਆ ਮੈਂ ਹਾਲੇ। ਪਹੁੰਚ ਗਏ ਆ ਇੱਥੇ, ਕਿੱਥੇ ਪਹੁੰਚੇ ਆ? ਗਿੱਲਾਂ ਵਾਲੀ ਨਹਿਰ ਤੇ ਪਹੁੰਚ ਗਏ ਹਨਾ, ਨੇੜੇ ਤੇੜੇ ਆ ਗਿੱਲਾਂ ਵਾਲੀ ਨਹਿਰ ਦੇ ਕੋਲ ਆ ਗਏ ਆਪਾਂ। ਨਹਿਰ ਦੇ ਕੰਢੇ ਕੰਢੇ ਨਾ ਖੁੱਡਾਂ ਬਹੁਤ ਆ ਇੱਥੇ ਸਾਰੀਆਂ।
ਬਹੁਤ ਸਵੇਰੇ ਸਵੇਰੇ ਦਾਣਾ ਪਾ ਕੇ ਜਾਂਦੇ ਆ ਨਾ ਲੋਕ। ਆਹ ਦੇਖੋ ਜਿਵੇਂ ਉਹ ਸਵੇਰੇ ਸਵੇਰੇ ਹੀ ਹੁੰਦੇ ਆ, ਹੁਣ ਨਹੀਂ ਹੈਗੇ ਆ। ਹੁਣ ਰੋਡ ਚੱਲਣ ਲੱਗ ਗਈ ਥੋੜੀ ਥੋੜੀ, ਸਵੇਰੇ ਨਹੀਂ ਇੰਨੀ ਚੱਲਦੀ।
ਪਾਣੀ ਤੂੰ ਲੈ ਕੇ ਨਹੀਂ ਆਈ ਹੈਗੀ, ਪਾਣੀ ਦਾ ਬੜਾ ਚੱਕਰ ਪੈਣਾ ਹੁਣ, ਪਸੀਨਾ ਤਾਂ ਹੁਣੇ ਆਈ ਜਾਂਦਾ। ਤੇ ਆਪਾਂ ਆ ਗਏ ਹੁਣ ਇੱਥੇ ਗਿੱਲ ਰੋਡ ਤੇ ਆ ਗਏ, ਗਿੱਲ ਨਹਿਰ। ਤੇ ਪਾਣੀ ਪੂਰਾ ਫੁੱਲ ਹੋਇਆ,
ਹੂੰ।
ਵਾਹਵਾ ਪਾਣੀ।
ਇਹ ਆ ਗਿਆ ਲੁਧਿਆਣੇ ਦਾ ਗੁਰੂ ਨਾਨਕ ਦੇਵ ਇੰਜੀਨੀਅਰ ਕਾਲਜ। ਹੌਲੀ ਹੌਲੀ ਅੱਗੇ ਆ, ਇਹਨਾਂ ਨੇ ਭੱਜ ਜਾਣਾ। ਇਹ ਤਾਂ ਮੋਰਨੀਆਂ ਲੱਗਦੀਆਂ ਨੇ, ਮੋਰਨੀਆਂ ਨੇ, ਮੋਰ ਨੀ ਗੇ। ਮੋਰਨੀਆਂ ਦੇ ਖੰਭ ਨਹੀਂ ਨਾ ਹੁੰਦੇ, ਇਹ ਮੋਰਨੀਆਂ ਨੇ, ਮੋਰ ਦੇ ਖੰਭ ਹੁੰਦੇ ਆ। ਇਹ ਤਾਂ ਬਹੁਤ ਦੂਰ ਪਿਆ ਵਾ। ਇਹ ਮਤਲਬ ਦੋ ਰਾਹ ਨੇ, ਇੱਕ ਤਾਂ ਇਹ ਸਿੱਧਾ ਨਿਕਲ ਜਾਂਦਾ ਤੇ ਇੱਕ ਆਪਣਾ ਆ ਪਿੰਡ ਥਾਣੀ ਜਾਂਦਾ ਵਾ। ਇਹ ਪੁਰਾਣਾ ਰਾਹ ਆ, ਪਹਿਲਾਂ ਪਿੰਡ ਥਾਣੀ ਜਾਂਦੇ ਹੁੰਦੇ ਸੀ। ਇੱਧਰ ਆ ਗਿੱਲ ਪਿੰਡ ਆ ਜਾਂਦਾ, ਕਾਫੀ ਮਸ਼ਹੂਰ ਆ। ਤੇ ਆ ਇੱਧਰ ਸਿੱਧਾ ਕੱਢਤਾ ਇਹਨਾਂ ਨੇ ਬਾਈਪਾਸ। ਤੇ ਆਪਾਂ ਹੁਣ ਪਹੁੰਚ ਗਏ ਹਾਂ ਆਪਣਾ ਗਿੱਲ ਗਿੱਲ ਪਿੰਡ ਪਹੁੰਚ ਗਏ ਹਾਂ। ਤੇ ਗਿੱਲ ਪਿੰਡ ਤੋਂ ਥੋੜਾ ਜਿਹਾ ਹੀ ਆਪਣਾ ਰਹਿ ਗਿਆ ਹੁਣ ਅੱਗੇ। ਮਤਲਬ ਆਹ ਜਿਹੜਾ ਹੈਗਾ ਵਾ ਇੱਥੋਂ ਪਿੰਡ ਗਿੱਲ ਪਿੰਡ ਖਤਮ ਹੋ ਜਾਂਦਾ ਵਾ, ਤੇ ਆਹ ਸਿੱਧੀ ਜਿਹੜੀ ਮਲੇਰਕੋਟਲਾ ਰੋਡ ਆ, ਇਹ ਸਿੱਧੀ ਉੱਧਰੋਂ ਜਿਹੜੀ ਆ ਜਾਂਦੀ, ਇੱਥੇ ਪਿੰਡ ਗਿੱਲ ਆ ਜਿਹੜਾ ਖਤਮ ਹੋ ਜਾਂਦਾ। ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਆਲਮਗੀਰ। ਦਰਸ਼ਨੀ ਡਿਉਢੀ ਆਪਾਂ ਨੂੰ ਦਿਖ ਗਈ ਆ। ਤੇ ਆ ਨਾਲ ਹੀ ਆਪਣਾ ਇੱਧਰ ਹੈਗਾ ਗੋਲਡ ਡਸਟ ਦਾ, ਇੱਥੇ ਜਿਹੜੇ ਹੈਗੇ ਨੇ ਆਪਣੇ ਬ੍ਰਾਂਡਡ ਬ੍ਰਾਂਡ ਨੇ ਜਿਹੜੇ ਵੱਡੇ ਵੱਡੇ, ਉਹਨਾਂ ਦੇ ਸ਼ੋਰੂਮ ਨੇ। ਤੇ ਇੱਥੋਂ ਨਾਲ ਹੀ ਆਪਣਾ ਮੋੜ ਮੁੜ ਕੇ ਤੇ ਐਤਵਾਰ ਕਰਕੇ ਨਾ ਇੱਥੇ ਸਵੇਰੇ ਹੀ ਬੜਾ ਰਸ਼ ਹੋ ਜਾਂਦਾ। ਹਲੇ ਮਤਲਬ ਸਾਢੇ ਕੁ ਸੱਤ ਹੋਏ ਨੇ ਤੇ ਪੂਰਾ ਰਸ਼ ਹੋ ਗਿਆ। ਤੇ ਅੱਜ ਤਾਂ ਗਰਮੀ ਵੀ ਬੜੀ ਹੁਮਸ ਹੋਈ ਪਈ ਹੈ। ਆ ਝੋਨੇ ਲੱਗਿਆ ਨਾ, ਝੋਨਿਆਂ ਕਰਕੇ ਬਹੁਤ ਹੁਮਸ ਹੋਈ ਪਈ ਹੈ। ਅਖੀਰ ਸੈਰ ਕਰਦੇ ਕਰਦੇ ਅੱਜ ਆਪਾਂ ਨੌ ਦਸ ਕਿਲੋਮੀਟਰ ਦਾ ਪੈਂਡਾ ਤੈਅ ਕਰ ਲਿਆ ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਤੇ ਹੁਣ ਆਪਾਂ ਕਰਦੇ ਹਾਂ ਅੰਦਰ ਜਾ ਕੇ ਦਰਸ਼ਨ ਦੀਦਾਰੇ, ਮੱਥਾ ਟੇਕਦੇ ਹਾਂ। ਤੇ ਇੰਨਾ ਕੁ ਸਫ਼ਰ ਅੱਜ ਆਪਾਂ ਤੈਅ ਕੀਤਾ, ਕੋਸ਼ਿਸ਼ ਕੀਤੀ ਆ ਕਿ ਤੈਅ ਹੋ ਗਿਆ, ਵਧੀਆ ਤੈਅ ਹੋ ਗਿਆ।
ਪਹਿਲਾ ਪੈ ਵਿੱਚ ਪਉਣ ਵਹੈ ਸੁਨਵਾ, ਪੈ ਵਿੱਚ ਲਖ ਦਰਿਆ, ਪੈ ਵਿੱਚ ਅਗਨ ਕੜੇ ਵਿਕਾਰ, ਪੈ ਵਿੱਚ ਧਰਤੀ ਕਵੀ ਭਾਰ, ਪੈ ਵਿੱਚ ਇੰਦ ਫਿਰੇ ਸਿਰ ਭਾਰ, ਪੈ ਵਿੱਚ ਰਾਜਾ ਧਰਮ ਦਵਾਰ, ਪੈ ਵਿੱਚ ਸੂਰਜ, ਪੈ ਵਿੱਚ ਚੰਦ ਕੋ ਕਰੋੜੀ ਦਸਤਿਅਤ, ਪੈ ਵਿੱਚ ਸਿੱਧ ਗੁਰ ਨਾਥ ਵੇਦਾਣੇ ਆਕਾਸ਼, ਪੈ ਵਿੱਚ ਜੋਧ ਮਹਾਬਲ ਸੂਰ, ਪੈ ਵਿੱਚ ਆਵੇ ਜਾਵੇ।
ਜਾਂ ਜੁਗਤ ਜਾਣੈ ਜੀਉ। ਤਤ ਕਾਇਆ ਸਾਧ ਕੇ ਵਿਧੀ ਕਿਰਪਾ ਪੀਓ। ਸੱਚ ਤਾਂ ਪਰ ਜਾਣੀਐ ਜਾਂ ਸਿਫਤ ਕੀਲੇ ਦਇਆ ਜਾਣੈ ਜੀ ਕੀ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾਂ ਤੀਰਥ ਕਰੇ ਨਿਵਾਸ।